ਹਾਂਜੀ ਸਰ, ਹਰ ਸਾਲ ਦੀ ਤਰ੍ਹਾਂ ਕਸਬਾ ਹਰਿਆਣਾ ਵਿੱਚ ਦੁਸਹਿਰੇ ਦਾ ਪੁਰਬ ਮਨਾਇਆ ਜਾਂਦਾ, ਇਸ ਵਾਰ ਕਿੱਦਾਂ ਰਿਹਾ ਜੀ?
ਬਹੁਤ ਵਧੀਆ ਰਿਹਾ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਹੁਤ ਵਧੀਆ ਰਿਹਾ ਜੀ ਪ੍ਰੋਗਰਾਮ। ਮਤਲਬ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ ਦੁਸਹਿਰੇ ਦੀਆਂ, ਦੀਵਾਲੀ ਦੀਆਂ ਵੀ ਗਾਂਹ ਵਧਾਈਆਂ ਜੀ। ਮਤਲਬ ਜਿੱਦਾਂ ਹਰ ਸਾਲ ਚੱਲਦਾ ਜੀ, ਉਸ ਹਿਸਾਬ ਨਾਲ ਹੀ ਚੱਲਿਆ ਜੀ, ਬਹੁਤ ਵਧੀਆ ਚੱਲਿਆ। ਮਤਲਬ ਸਾਰਿਆਂ ਦੇ ਸਹਿਯੋਗ ਦੇ ਨਾਲ ਚੱਲਿਆ ਜੀ, ਪੂਰੇ ਸ਼ਹਿਰ ਦੇ ਵਾਸੀਆਂ ਦੇ ਸਹਿਯੋਗ ਨਾਲ ਚੱਲਿਆ ਜੀ। ਬਸ ਜਿਸ ਵੇਲੇ ਸਾਨੂੰ ਨਹੀਂ ਪਤਾ ਲੱਗਾ ਵੀ ਕਿਹੜੇ ਵੇਲੇ ਕਿਸੇ ਦੇ ਕੀ ਦਿਲ ਦੇ ਵਿੱਚ ਆਈ, ਉਹ ਕੁਛ ਅਨਸਰਾਂ ਨੇ ਆਣ ਕੇ ਦੁਸਹਿਰੇ ਦੇ ਵਿੱਚ ਐਂਡ 'ਚ ਆਣ ਕੇ ਖਰਾਬੀ ਕੀਤੀ ਜੀ ਸਾਡੇ। ਉਹ ਸਾਨੂੰ ਨਹੀਂ ਪਤਾ ਉਹ ਰਾਵਣ ਨੂੰ ਕਿਉਂ ਕਹਿੰਦੇ ਸੀਗੇ ਤੇ ਰਾਵਣ ਨਹੀਂ ਫੂਕਣ ਦੇਣਾ। ਅਸੀਂ ਉਸ ਵੇਲੇ ਫੂਕ ਚੁੱਕੇ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਮੈਂ ਮਤਲਬ ਰਾਵਣ ਨਹੀਂ ਫੂਕਣ ਦੇਣਾ, ਅਗਲੇ ਸਾਲ ਦੁਸਹਿਰਾ ਨਹੀਂ ਹੋਊਗਾ ਸਾਡਾ, ਅਸੀਂ ਰਾਮ ਨੂੰ ਨਹੀਂ ਤਾਂ ਫੂਕਾਂਗੇ। ਬਹੁਤ ਉਹ ਸਾਡੇ ਨਾਲ ਕਲੇਸ਼ ਕੁੱਤ ਕਲੇਸ਼ ਇੱਥੇ ਕੀਤਾ ਜੀ। ਖੰਡੇ ਖੁੰਡੇ ਲੈ ਕੇ ਆਏ ਇੱਥੇ ਬੰਦੇ, ਉਹ 8-10 ਜਾਣੇ, ਉਹ ਇੱਥੇ ਬੰਦਿਆਂ ਨੂੰ ਪੈਣ ਨੂੰ ਕਰਨ। ਮੈਂ ਤਾਂ ਥੱਕਿਆ 11 ਕੁ ਵਜੇ ਘਰ ਨੂੰ ਚਲ ਗਿਆ ਸੀ। ਮੈਨੂੰ ਘਰ ਪਹੁੰਚਦੇ ਹੀ ਫੋਨ ਆਇਆ ਮੇਰੇ ਭਤੀਜੇ ਦਾ ਜੀ, ਤੇ ਇੱਦਾਂ ਦਾ ਕਰਕੇ ਤਾਂ ਇੱਥੇ ਕੋਈ ਬੰਦੇ ਹੈ ਨਾ ਆਇਓ ਆ, ਉਹ ਮਤਲਬ ਖੰਡੇ ਖੁੰਡੇ ਲੈ ਕੇ ਉਹ ਤਾਂ ਦੁਸਹਿਰੇ ਦਾ ਚੱਕਰ 'ਚ ਤਾਂ ਉਹ ਸਾਨੂੰ ਇੱਥੇ ਕੰਮ ਖਰਾਬੀ ਕਰਦੇ ਆ।
ਇਹਦੇ ਬਾਰੇ ਉਹਨਾਂ ਬਾਰੇ ਲੱਗਾ ਪਤਾ ਕੌਣ ਸੀਗੇ ਜੀ?
ਹਾਂਜੀ ਜੀ, ਇੱਥੇ ਦੇ ਹੀ ਆ। ਸਾਨੂੰ ਨਹੀਂ ਪਤਾ ਉਹਨਾਂ ਦੇ ਕੀ ਸੀਗਾ ਦਿਮਾਗ ਦੇ ਵਿੱਚ, ਦਿਲ ਦੇ ਵਿੱਚ। ਬੰਦੇ ਇੱਥੇ ਦੇ ਆ, ਕੁਝ ਬਾਹਰਲੇ ਹੋਊਗੇ, ਸਾਨੂੰ ਹੁਣ ਪਤਾ ਨਹੀਂ ਉਹ ਹਨੇਰੇ 'ਚ ਉੱਤੇ।
ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ ਜੀ, ਉਹਨਾਂ ਨੇ ਰਾਤ ਕੋ ਫਿਰ ਬਾਅਦ 'ਚ ਜਿਸਲੇ ਮੁੰਡਿਆਂ ਨੇ ਪੁੱਛਿਆ ਪੁੱਛਣ ਗਏ, ਉਹ ਫਿਰ ਸਕੂਟਰੀ ਛੱਡ ਕੇ ਤੇ ਨੱਠ ਗਿਆ ਜੀ ਉਹ।
ਹੁਣ ਇਹਦੇ ਸੰਬੰਧੀ ਪੁਲਿਸ ਨੇ ਕਾਰਵਾਈ ਕੀਤੀ?
ਪੁਲਿਸ ਨੂੰ ਮੈਂ ਰਾਤ ਹੀ ਜੀ ਮੈਂ ਗਿਆ ਥਾਣੇ ਜਾ ਕੇ ਮੈਂ ਸੱਦ ਕੇ ਲੈ ਕੇ ਆਇਆ ਉਹਨਾਂ ਨੂੰ, ਸਕੂਟਰੀ ਉਹ ਉਹਨਾਂ ਦੇ ਅਖਤਿਆਰ ਕਰ ਦਿੱਤੀ ਜੀ। ਇਹ ਜੀ ਦੇਖੋ, ਸਾਡਾ ਹਨਾ ਪੁਲਿਸ ਨੇ ਬਹੁਤ ਸਹਿਯੋਗ ਦਿੱਤਾ। ਇੱਥੇ ਮੈਡਮ ਆ, ਮੈਡਮ ਨੇ ਬਹੁਤ ਸਹਿਯੋਗ ਦਿੱਤਾ, ਜਿੰਨਾ ਕਹਿ ਲਓ।
ਡਿਪਟੀ ਸਾਹਿਬ ਵੀ ਆਏ ਸੀ।
ਡਿਪਟੀ ਸਾਹਿਬ, ਹਰੇਕ ਨੇ ਸਾਡਾ ਸਹਿਯੋਗ ਦਿੱਤਾ ਜੀ ਪੁਲਿਸ ਵੱਲੋਂ।
ਨਰਿੰਦਰ ਸਿੰਘ ਜੀ ਆਏ ਇੱਥੇ।
ਤਾਂ ਮਤਲਬ ਕਹਿੰਦਾ ਜਿਸ ਵੇਲੇ ਪੁਲਿਸ ਗਈ ਹੈ ਜੀ ਇੱਥੋਂ, ਪ੍ਰੋਗਰਾਮ ਤੋਂ, ਤਾਂ ਉਸ ਤੋਂ ਬਾਅਦ ਇਹਨਾਂ ਨੇ ਅੱਧੇ ਪੌਣੇ ਘੰਟੇ ਬਾਅਦ ਆਪਣੀ ਕਾਰਵਾਈ ਪਾ ਦਿੱਤੀ ਜੀ। ਉਨੀ ਦੇਰ ਇੱਥੇ ਨਾ ਕੋਈ ਖੱਪ ਨਾ ਕੋਈ ਕੁਛ, ਬੜੇ ਪਿਆਰ ਦੇ ਨਾਲ ਪੁਲਿਸ ਵਾਲਿਆਂ ਨੇ ਵੀ ਸਾਰੇ ਮੇਲੇ ਨੂੰ ਸਮਝਾਇਆ, ਬੜੇ ਢੰਗ ਦੇ ਨਾਲ ਉਹਨਾਂ ਨੇ ਸਮਝਾਇਆ ਜੀ, ਸਮਝਿਆ, ਮਤਲਬ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਜੀ। ਸਭ ਤੋਂ ਜ਼ਿਆਦਾ ਸਾਨੂੰ ਪੁਲਿਸ ਦਾ ਸਹਿਯੋਗ ਰਿਹਾ।